ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਜੇਡੀ ਪੰਜਾਬ। ਜ਼ਿਲ੍ਹਾ ਤਰਨਤਾਰਨ ਦੇ ਪੈਂਦੇ ਅੱਡਾ ਪੱਟੀ ਵਿਖੇ ਤਹਿਸੀਲ ਕੰਪਲੈਕਸ ਦੇ ਪਿਛਲੇ ਪਾਸੇ ਰੇਲਵੇ ਦੀ ਜਗ੍ਹਾ ਤੇ ਕਾਫੀ ਲੰਮੇ ਸਮੇਂ ਤੋਂ ਲੋਕ ਝੁੱਗੀਆਂ ਲਗਾ ਕੇ ਬੈਠੇ ਹੋਏ ਸਨ। ਉਹਨਾਂ ਦੀਆਂ ਝੁੱਗੀਆਂ ਨੂੰ ਲੱਗੀ ਅਚਾਨਕ ਅੱਗ। ਜਾਣਕਾਰੀ ਤੋਂ ਪਤਾ ਲੱਗਾ ਕਿ ਇਹ ਜਿਹੜੀ ਅੱਗ ਹੈ ਸਰਕਟ ਹੋਣ ਕਾਰਨ ਲੱਗੀ ਹੈ। ਭਿਆਨਕ ਅੱਗ ਲੱਗਣ ਕਾਰਨ ਸਾਰਾ ਕੁਝ ਜਿਹੜਾ ਸੜ ਕੇ ਸੁਆਹ ਹੋ ਗਿਆ, ਜਿਸ ਮੁਤਾਬਕ ਪਤਾ ਲੱਗਾ ਕਿ ਜਾਨੀ ਨੁਕਸਾਨ ਹੋਣ ਤੋਂ ਜਿਹੜਾ ਬਚਾਅ ਹੈ। ਉਸ ਵੇਲੇ ਪਹੁੰਚੇ ਉੱਥੋਂ ਦੇ ਉੱਚ ਅਧਿਕਾਰੀ ਅਤੇ ਲੋਕਾਂ ਦਾ ਕੀ ਕਹਿਣਾ, ਤੁਸੀਂ ਦੇਖੋ ਸਾਰੀ ਤਸਵੀਰ ਕਿ ਦੇਖੋ ਕਿਸ ਤਰ੍ਹਾਂ ਸਾਰਾ ਕੁਝ ਜਿਹੜਾ ਹੈ ਗਰੀਬ ਲੋਕਾਂ ਦਾ ਸੜ ਕੇ ਸੁਆਹ ਹੋ ਗਿਆ। ਤੁਸੀਂ ਪੂਰੀ ਜਾਣਕਾਰੀ ਦੇਖੋ। ਤੁਸੀਂ ਦੇਖ ਰਹੇ ਹੋ ਜੇਡੀ ਪੰਜਾਬ, Jand khalra ਦੀ ਹੈ ਵਿਸ਼ੇਸ਼ ਰਿਪੋਰਟ। ਸਾਰੀ ਜਾਣਕਾਰੀ ਵੇਖੋ ਤੇ ਕਮੈਂਟ ਕਰਕੇ ਆਪਣੇ ਰਾਏ ਜ਼ਰੂਰ ਦਿਓ। ਸਰਕਾਰਾਂ ਨੂੰ ਤੇ ਇਲਾਕੇ ਦੇ ਜਿਹੜੇ ਉੱਚ ਅਧਿਕਾਰੀ ਆ, ਉਹਨਾਂ ਨੂੰ ਇਹਨਾਂ ਵਾਸਤੇ ਕੀ ਕਰਨਾ ਚਾਹੀਦਾ। ਧੰਨਵਾਦ।
छुट्टी नै ने मिलै हमरा जल्दी। एबे धीरज के राखलियै 3 दिन तऽ बेचारा दू बोरा छाँटि लेलियै, तीन भल्ला बेच लेलियै फरतूर वाला सबमे आगि पकड़ि लेलकै। तोरो रिक्शा जरिए गेलो है, डबलियो रिक्शा जरि गेलै छप्पर छै। नै छै, ओकरो झुग्गी जरलै की? हँ, केकरो ने झुग्गी बचलै।
बाबूजी देखो, रात में उठे तो हम देखें चार लड़का उधर घूरता था पार्क में, वो जो पीछे है उधर उधर जंगल की तरफ। तो हम उसके पास चाकू था, मैं उसको देखा तो मैं भाग गया, मैं घर ढुक गया। मैं गया तो इधर फिर क्या नहीं हुआ, मैं सो गया। सो गया तो मैं फिर उधर बच्चे एक जागा रात को, वो बोलता मेरे झड़क लग रहा है कपार उधर पीछे से, वो बोल रहा है बच्चे मेरे को झड़क लग रहा है। तब वो चिका मैं अपने मुंडे को छोड़ दिया। मैं फिर से बच्चे को निकाल के आग देखा तो लेके भाग गया इधर, सारे बच्चे निकाल के इधर भाग गया।
कितने बजे लगी थी आग?
1 बजे रात को।
रात को 1 बजे?
हाँ।
पता नहीं चला 1 बजे रात का कैसे लगा आग, नहीं लगा, हम लोग सोए थे।
कोई नुकसान तो नहीं हुआ आपका?
कोई नुकसान नहीं हुआ, वही थी सारा राशन पानी सारा जल गया, बच्चे को बचा नहीं हुआ।
बच्चे बचा लिए?
हाँ, बचा नहीं, किसी का नुकसान नहीं हुआ।
किसी का नुकसान तो नहीं हुआ?
वही खाने के लिए कुछ नहीं बचा है।
अभी कहाँ जा रहे हो आप लोग?
और कहीं जाएं, कहाँ जाएंगे?
गुरुद्वारा साहब जा रहे हो? मैं बोला हुआ है। गुरुद्वारा साहब जा रहे हो?
नहीं।
खाना नहीं खाना?
खाना यहीं खिलाने आएगा।
अच्छा, ठीक है।
हाँ।
ਠੀਕ ਹੈ। ਸਰ, ਜਿਹੜੀ ਇਹ ਨੁਕਸਾਨ ਹੋਇਆ, ਕੀ ਕਹਿਣਾ ਚਾਹੋਗੇ?
ਦੇਖੋ, ਜਦੋਂ ਪਤਾ ਲੱਗਾ ਕਿ ਸ਼ਹਿਰ ਦੇ ਵਿੱਚ ਇੱਕ ਭਿਅੰਕਰ ਹਾਦਸਾ ਵਾਪਰਿਆ ਹੈ, ਕੋਈ 30-40 ਪਰਿਵਾਰਾਂ ਦੇ ਘਰਾਂ ਨੂੰ ਅੱਗ ਲੱਗੀ ਹੈ, ਅਸੀਂ ਉਹ ਜਲਦੀ ਤੋਂ ਜਲਦੀ ਇੱਥੇ ਆਉਣ ਦੀ ਕੋਸ਼ਿਸ਼ ਕੀਤੀ ਔਰ ਆ ਕੇ ਸਾਰੇ ਆਪਣੇ ਸੰਗੀ ਸਾਥੀਆਂ ਦੇ ਨਾਲ ਇੱਥੇ ਪਹੁੰਚੇ ਹਾਂ। ਪਤਾ ਲੱਗਾ ਕਿ ਨੁਕਸਾਨ ਬਹੁਤ ਵੱਡਾ ਹੋਇਆ ਔਰ ਅੱਖੀਂ ਦੇਖ ਰਹੇ ਹਾਂ ਕਿ ਲਗਭਗ 30 ਤੋਂ 40 ਝੁੱਗੀ ਝੌਂਪੜੀ ਵਾਲਾ ਪਰਿਵਾਰ ਸੀ, ਪਰਦੇਸੀ ਸੀਗੇ ਜ਼ਿਆਦਾ ਇਹਦੇ ਵਿੱਚ, ਔਰ ਉਹਨਾਂ ਨੇ ਆਪਣਾ ਰੋਟੀ ਪਾਣੀ ਦਾ ਪ੍ਰਬੰਧ ਕੀਤਾ ਹੋਇਆ ਸੀ, ਰਹਿਣ ਬਸੇਰੇ ਦਾ ਪ੍ਰਬੰਧ ਕੀਤਾ ਹੋਇਆ ਸੀ। ਰਾਤੀ 1 ਕੁ ਵਜੇ ਤੇ ਅੱਗ ਦਾ ਮਤਲਬ ਪਤਾ ਲੱਗਾ ਕਿ ਇੱਕ ਝੌਂਪੜੀ ਲੱਗੀ ਔਰ ਲਾਗੇ ਲਾਗੇ ਹੀ ਸਾਰੇ ਰਹਿੰਦੇ ਸੀ ਔਰ ਉਹਨਾਂ ਦੀ ਇੱਕ ਦੂਜੇ ਦੇ ਨਾਲ ਹੀ ਜੁੜਿਆ ਹੋਇਆ ਹੋਣ ਕਾਰਨ ਸਾਰੀਆਂ ਹੀ ਝੌਂਪੜੀਆਂ ਨੂੰ ਅੱਗ ਲੱਗ ਗਈ। ਪ੍ਰਸ਼ਾਸਨ ਨੇ ਬਹੁਤ ਮਦਦ ਕੀਤੀ ਆ। ਸਾਡੇ ਐਸਐਚਓ ਸਾਹਿਬ ਖੁਦ ਇੱਥੇ ਆ ਕੇ ਖੜੇ ਰਹੇ ਔਰ ਉਹਨਾਂ ਨੇ ਆਣ ਕੇ ਲੋਕਾਂ ਦੀ ਜਾਨੀ ਤੇ ਮਾਲੀ ਨੁਕਸਾਨ ਦੀ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਮਾਲੀ ਨੁਕਸਾਨ ਬਚਾਉਣ ਵਿੱਚ ਉਹ ਕਾਮਯਾਬ ਨਹੀਂ ਹੋ ਸਕੇ, ਕਿਉਂਕਿ ਥੋੜ੍ਹਾ ਥੋੜ੍ਹਾ ਸਮਾਨ ਜੋ ਕੱਪੜਿਆਂ ਦੇ ਵਿੱਚ ਹੀ ਲਪੇਟਿਆ ਹੋਇਆ ਸੀ, ਉਹਨੂੰ ਅੱਗ ਨੇ ਛੇਤੀ ਹੀ ਪਕੜ ਲਿਆ। ਤਾਂ ਉਹਨਾਂ ਨੇ ਖੁਦ ਆਪ ਅੱਗ ਦੇ ਵਿੱਚ, ਮੇਰੇ ਪੁਲਿਸ ਮੁਲਾਜ਼ਮ, ਮੈਂ ਆਪ ਵੇਖਿਆ ਉਹਨਾਂ ਸਰਦਾਰ ਅਵਤਾਰ ਸਿੰਘ ਜੀ ਔਰ ਭਜਨ ਸਿੰਘ ਜੀ ਔਰ ਹੋਰ ਵੀ ਪੁਲਿਸ ਮੁਲਾਜ਼ਮ ਸੀ, ਜਿਨ੍ਹਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਲੋਕਾਂ ਦੀ ਮਦਦ ਕਰਕੇ ਲੋਕਾਂ ਨੂੰ ਰੇਲਵੇ ਲਾਈਨ ਤੋਂ ਪਾਸੇ ਬਿਠਾਇਆ, ਛੋਟੇ ਛੋਟੇ ਬੱਚਿਆਂ ਨੂੰ ਆਪ ਫੜ ਕੇ ਲਗਾਇਆ ਔਰ ਬਹੁਤ ਮਦਦ ਕੀਤੀ ਆ ਪ੍ਰਸ਼ਾਸਨ ਨੇ ਔਰ
ਸਰ, ਇੱਥੇ ਜੋ ਨੁਕਸਾਨ ਹੋਇਆ, ਕਿੰਨਾ ਕੁ ਨੁਕਸਾਨ ਹੋਇਆ ਔਰ ਕੀ ਕਹਿਣਾ ਚਾਹੋਗੇ?
ਇੱਥੇ ਜੀ 30-35 ਦੇ ਕਰੀਬ ਸੀ। ਔਰ ਦੇਖਣ ਚ ਆ ਰਿਹਾ, ਜੋ ਮੈਂ ਦੇਖ ਰਿਹਾ ਜੀ, ਕੋਈ ਵੀ ਝੁੱਗੀ ਨਹੀਂ ਰਹਿ ਗਈ। ਇਹਨਾਂ ਦਾ ਸਾਰਾ ਹੀ ਚੱਲ ਚੁੱਕਾ ਹੈ। ਉਹਨਾਂ ਦਾ ਸ਼ੁਕਰ ਜੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ। ਮਾਲੀ ਨੁਕਸਾਨ ਇਹਨਾਂ ਦਾ ਕਾਫੀ ਹੋ ਗਿਆ ਹੈ। ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਜੋ ਵੀ ਬਣਦੀ ਹੈ ਮਦਦ ਕੀਤੀ ਜਾਏਗੀ।
ਸਰ, ਕਮੇਟੀ ਵੱਲੋਂ ਵੀ ਕੋਈ ਮਦਦ ਕੀਤੀ ਗਈ ਹੈ ਇਹਨਾਂ ਦੀ?
ਹਾਲੇ ਤੱਕ ਤਾਂ ਨਹੀਂ, ਉਹ ਸਰਕਾਰ ਦਾ ਹੀ ਪਾਰਟ ਆ ਅਸੀਂ ਵੀ। ਜੋ ਵੀ ਸਾਡੇ ਲੈਵਲ ਤੇ ਕੀਤਾ ਜਾ ਸਕਦਾ, ਉਹ ਅਸੀਂ ਆਪਣੇ ਲੈਵਲ ਤੇ ਕਰਾਂਗੇ।
ਠੀਕ ਹੈ। ਤੇ ਸਰ, ਇਹ ਜੋ ਨੁਕਸਾਨ ਹੋਇਆ, ਕਿੰਨੇ ਕੁ ਲੱਖ ਰੁਪਏ ਦਾ ਨੁਕਸਾਨ ਹੋਇਆ ਜਾਂ ਕਿੱਦਾਂ ਦਾ ਤੁਸੀਂ ਇਹਨੂੰ ਭਰਪਾਈ ਕਿੱਦਾਂ ਹੋ ਸਕਦੀ ਹੈ ਔਰ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਤਾਂ ਇਹੀ ਅਪੀਲ ਹੈ ਜੀ ਕਿ ਧਿਆਨ ਰੱਖਿਆ ਕਰਨ। ਵੈਸੇ ਤਾਂ ਇਸ ਚੀਜ਼ ਦਾ ਕੋਈ ਕਾਰਨ ਸਮਝ ਨਹੀਂ ਆਇਆ, ਕਿਉਂਕਿ ਰਾਤ ਦੇ ਸਮੇਂ ਅੱਗ ਲੱਗੀ ਆ।
ਜੀ।
ਹੁਣ ਇਹਨਾਂ 'ਚ ਥੋੜ੍ਹਾ ਬਹੁਤਾ ਤਾਂ ਇਹ ਹੋ ਸਕਦਾ ਸੀਗਾ ਕਿ ਜਿੱਦਾਂ ਇਹ ਬਿਲਕੁਲ ਨਾਲ ਜੁੜੀਆਂ ਸੀ ਝੁੱਗੀਆਂ, ਇੱਕ ਦੂਜੇ ਨੂੰ ਫੜਦੇ ਗਏ। ਪਰ ਹੁਣ ਚਲੋ ਪਰਮਾਤਮਾ ਦੀ ਕਰੋਪੀ ਕਹਿ ਲਓ, ਜੋ ਵੀ ਹੈ, ਮਤਲਬ ਇਹ ਚੀਜ਼ਾਂ ਕੰਟਰੋਲ ਦੇ ਵਿੱਚ ਨਹੀਂ ਹੁੰਦੀਆਂ।
ਸਰ, ਸਰ, ਜਾਨੀ ਮਾਲੀ ਤਾਂ ਨਹੀਂ ਕੁਛ ਨੁਕਸਾਨ ਹੋਇਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਪਰਮਾਤਮਾ ਦਾ ਸ਼ੁਕਰ ਹੈ ਜੀ। ਬਾਕੀ ਮੰਦਭਾਗੀ ਘਟਨਾ ਹੈ ਇੱਥੇ।